ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਦਿਨੇ ਲਾਓ, ਰਾਤ ਨੂੰ ਲਾਓ, ਖੁੱਲਾ ਹੋਊਗਾ, ਕੋਈ ਇਹ ਨਹੀਂ ਗੱਲ ਵੀ ਫੋਨ ਨਹੀਂ ਚੱਕਣਾ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸੋ ਜੀ ਆਪਣਾ,
ਸਤਿ ਸ਼੍ਰੀ ਅਕਾਲ ਜੀ। ਨਾਮ ਜੱਗੀ ਹੈ ਜੀ, ਪਿੰਡ ਬਰਨਾਲਾ, ਸ਼ਹਿਰ ਬਰਨਾਲਾ ਹੈਗਾ ਆਪਣਾ, ਸੇਖਾ ਰੋਡ ਤੇ ਨੌਰਾ ਹੈਗਾ ਜੀ ਆਪਣਾ, ਰੋਡ ਦੇ ਉੱਤੇ ਨੌਰਾ, ਨੇੜੇ ਗਊਸ਼ਾਲਾ।
ਮੋਬਾਈਲ ਨੰਬਰ ਆਪਣਾ।
ਅਠਾਨਵੇਂ ਇੱਕ ਸੌ ਤਰਵੰਜਾ ਉਨਾਹਠ ਇੱਕ ਸੌ ਸੱਤ ਹੈ ਜੀ।
ਨੌ ਨਾਗ ਇੱਥੇ ਹਾਜ਼ਰ ਖੜਿਆ ਹੋਣਾ ਹਨਾ?
ਹਾਂ ਜੀ, ਆਪਣੇ ਕੋਲ ਨੌ ਇੱਥੇ ਨੇ ਜੀ, ਅੱਠ ਵੜਾ ਆਪਣੀ ਉਧਰ ਪੁਰਾਣੇ ਨੌਰੇ ਜਿੱਧਰ ਆਪਾਂ ਪਹਿਲਾਂ ਵੀਡੀਓ ਪਾਉਂਦੇ ਹੁੰਦੇ ਸੀ।
ਠੀਕ ਹੈ। ਸੋ ਵੀਰੋ ਨਵਾਂ ਨੌਰਾ ਵੀਰ ਨੇ ਬਣਾਇਆ ਇੱਥੇ, ਤੇ ਇੱਥੇ ਵਾਲੇ ਮੰਨ ਕੇ ਚਲੋ ਪ੍ਰਬੰਧ ਉਹਨਾਂ ਹੋਇਆ ਨਹੀਂ, ਹੌਲੀ ਹੌਲੀ ਤਿਆਰ ਕਰੀ ਜਾਂਦੇ ਆਪਾਂ ਹਨਾ।
ਹਾਂ ਬਾਈ, ਕੋਈ ਯਾਰ ਹੁਣ ਕੋਈ ਜਿਵੇਂ ਬੜਾ ਤਾਜ਼ੀਆਂ ਸੁੰਦੀਆਂ ਤੇ ਰਾਤ ਨੂੰ ਕੋਈ ਯਾਰ ਘੱਟ ਇੱਕ ਜਾਣੇ ਹੁੰਦਾ ਇੱਥੇ।
ਅੱਛਾ, ਹਲੇ ਰਹਿਸ ਕਰੀ ਨਹੀਂ ਇੱਥੇ ਹਲੇ।
ਹਾਂ, ਇੱਥੇ ਰਹਿਸ਼ ਕਰੀ ਨਹੀਂ ਹੈਗੀ ਐਵੇਂ, ਫਿਰ ਸਾਰੀਆਂ ਬੜਾ ਉਧਰ ਹੁੰਦੀਆਂ ਜਿਹੜੀਆਂ ਤਾਜ਼ੀਆਂ ਸੂਈਆਂ ਵੀ ਨੇ।
ਠੀਕ ਹੈ। ਪਹਿਲਾ ਨੰਬਰ ਜਿਹੜੀ ਵੱਛੀ ਦੇਖਦੇ ਆ, ਅੱਜ ਆਪਾਂ ਦਸ ਤਰੀਕ ਨੂੰ ਵੀਡੀਓ ਕਵਰ ਕਰਦੇ ਆ, ਗਿਆਰਾਂ ਤਰੀਕ ਨੂੰ ਜਦੋਂ ਮਰਜ਼ੀ ਵੀਰ।
ਗਿਆਰਾਂ ਤਰੀਕ ਨੂੰ ਵੀਰੇ ਚਾਹੇ ਅੱਠ ਵਜੇ, ਸੱਤ ਵਜੇ, ਨੌ ਵਜੇ, ਜਦੋਂ ਤੱਕ ਮਰਜ਼ੀ ਆ ਸਕਦੇ ਹੋ ਆਪਾਂ।
ਠੀਕ ਹੈ,
ਵੀ ਵੀਡੀਓ ਆਪਾਂ ਜਿਹੜਾ ਵੀਰ ਦੇਖਦਾ ਹੈਗਾ, ਇਹ ਨਹੀਂ ਹੈਗਾ ਵੀ ਆਪਾਂ ਕੋਈ ਟਾਈਮ ਆਪਣਾ ਵੱਜਮਾ ਵੀ ਜਦੋਂ।
ਠੀਕ ਹੈ। ਹੁਣ ਜਿਵੇਂ ਜੇ ਕੋਈ ਵੀਰ ਦੂਰੋਂ ਆਵੇ ਆਊਟ ਆਫ ਸਟੇਟ ਤੋਂ, ਉਹਦਾ ਪ੍ਰਬੰਧ ਸਾਰਾ ਮਿਲੂ ਆਪਾਂ ਨੂੰ ਰਹਿਣ ਰੂਹਣ ਦਾ ਇੱਥੇ?
ਹਾਂ ਹਾਂ ਵੀਰੇ, ਆਪਾਂ ਵਪਾਰੀਆਂ ਵਾਸਤੇ ਹੀ ਬਣਾਇਆ ਸਾਰਾ ਨੌਰਾ ਸਪੈਸ਼ਲੀ।
ਠੀਕ ਹੈ, ਜਦੋਂ ਮਰਜ਼ੀ ਕੋਈ ਆਵੇ,
ਹਾਂ, ਸਪੈਸ਼ਲੀ ਵਪਾਰੀਆਂ ਵਾਸਤੇ ਬਣਾਇਆ ਹੈ।
ਮਤਲਬ ਗੱਡੀ ਭਰਾ ਕੇ ਤੋਰਾਂਗੇ।
ਹਾਂ, ਕੋਈ ਵੀ ਵੀਰ ਨੇ ਕਿਸੇ ਨੇ ਦਸ, ਪੰਜ, ਅੱਠ, ਦਸ ਵਹਿੜਾਂ ਲੈਣੀਆਂ ਨੇ ਤਾਂ ਜੇ ਆਪਣੇ ਕੋਲੋਂ ਉਹਨਾਂ ਨੂੰ ਮਿਲਦੀ ਤਾਂ ਵੀ ਠੀਕ ਹੈ, ਨਹੀਂ ਬਾਹਰੋਂ ਵੀ ਲੈ ਕੇ ਦੇਵਾਂਗੇ।
ਠੀਕ ਹੈ, ਠੀਕ ਹੈ।
ਹਾਂ,
ਜਿਹੜੀ ਪਹਿਲੇ ਨੰਬਰ ਤੇ ਬੈਠ ਦੇਖੀ ਇਹਨੇ, ਸੂਆ ਕਿਹੜਾ ਸੂੰਦੀ ਹੈ ਇਹ?
ਦੂਜਾ ਸੂਆ ਵੀਰ ਜੀ,
ਦੂਜਾ ਸੂਆ, ਠੰਡੀ ਹੈ,
ਜੈਨ ਠੰਡੀ ਸੀਲ ਜਮਾ ਬਰਫ ਵਰਗੀ ਵੀਰੇ।
ਬਾਲਟੀ ਤਾਂ ਨਹੀਂ ਭੰਦੀ?
ਨਹੀਂ ਨਹੀਂ ਬਾਈ, ਬਾਲਟੀ ਭੰਨਣ ਵਾਲੀਆਂ ਯਾਰ ਵਹਿੜਾਂ, ਇਹੋ ਜਿਹੀਆਂ ਵਹਿੜਾਂ ਕਿੱਥੇ ਬਾਲਟੀ ਭੰਨਦੇ ਹੁੰਦੇ ਨੇ।
ਠੀਕ ਹੈ। ਤੇ ਠੰਡੀ ਸੀਲ ਬਰਫ਼ ਵਰਗੀ, ਦੁੱਧ ਕਿੰਨਾ ਦਊਗੀ ਜੱਗੀ?
ਦੁੱਧ ਬਾਈ ਜੀ ਮਾਲਕ ਨੇ ਪੱਚੀ ਕਿਲੋ ਦੱਸਿਆ ਵੀਰੇ,
ਪਰ ਗਰਮੀ ਹੈ ਬਾਈ।
ਗਰਮੀ ਆ ਵੀਹ ਬਾਈ ਮੰਨ ਕੇ ਲੈ ਲੈਣ।
ਸੋ ਵੀਰੋ ਜਾਇਜ਼ ਗੱਲ ਆ ਜਮਾ,
ਕੀ ਗੱਲ ਹੁੰਦੀ ਹੈ ਨਾ ਵੀਰੇ, ਜਿਹੜੀ ਦੁੱਧ ਦੀ ਕੁਆਲਿਟੀ ਆ ਉਹ ਆਪਾਂ ਨੂੰ ਜਿਹੜੀ ਫਾਰਮਰ ਦੱਸਦਾ ਆਪਾਂ ਉਹੀ ਦੱਸਦੇ ਆ ਮੂਹਰੇ, ਕਿਉਂਕਿ ਹਾਂ ਜਿਹੜਾ ਵੀਰ ਹੁਣ ਗਾਵਾਂ ਰੱਖਦੇ ਆ ਜਾਂ ਜਿਹਨੇ ਪਹਿਲੀ ਵਾਰ ਰੱਖਣੀ ਆ, ਉਹਨਾਂ ਨੂੰ ਤਾਂ ਤੀਹ ਕਿਲੋ ਵਾਲੀ ਚੂਣੀ ਵੀ ਔਖੀ ਲੱਗਦੀ ਆ ਜਿਹਨੇ ਪਹਿਲੀ ਵਾਰ ਰੱਖਣੀ ਆ।
ਤੇ ਬਾਕੀ ਆਪਾਂ ਨੂੰ ਵੀ ਦੇਖ ਕੇ ਪਤਾ ਲੱਗਦਾ। ਠੀਕ ਹੈ। ਥਣ ਥੁਣ ਤੱਕ ਕਿੱਲਾ ਹਾਰ ਗਿਆ ਨਾ।
ਮੈਂ ਕਿਹਾ ਮੱਝ ਆ ਬਾਈ ਯਾਰ, ਇੱਕ ਤਰ੍ਹਾਂ ਦੀ ਮੱਝ ਅੱਜ ਦੇ ਸਮੇਂ ਦੀ।
ਤੇ ਭਾਅ ਕਿੱਡਾ ਕਰੂਗਾ, ਵਾਜਬ ਹੋਊ ਇਹਦਾ?
ਹਾਂ ਵੀਰੇ, ਭਾਅ ਜਮਾ ਵਾਜਬ ਹੋਣਗੇ, ਬਸ ਜਿਹੜੇ ਆਪਾਂ ਭਾਅ ਕਰਾਂਗੇ ਮਤਲਬ ਵੀਰਾਂ ਨੂੰ ਉਹ ਚ ਹਜ਼ਾਰ ਪੰਜ ਸੌ ਛੋੜ ਵਾਲਾ ਕੰਮ ਹੀ ਹੋਊਗਾ ਜਿਹਨੇ।
ਠੀਕ ਹੈ। ਮਤਲਬ ਜਿਹੜੇ ਨੇ ਫੋਨ ਲਾ ਲਿਆ ਉਹਦੇ ਭਾਅ ਫਿੱਟ ਆਊ, ਗੱਡੀ ਕਹੂਗਾ ਚੜਾ ਦੇ।
ਹਾਂ ਹਾਂ, ਓਕੇ ਜਮਾ ਬਾਈ।
ਤੋੜ ਕੇ ਦਿਖਾ ਫਿਰ ਇਹਨੂੰ ਪਹਿਲੇ ਨੰਬਰ ਵਾਲੇ ਨੂੰ। ਸੋ ਫਿਰ ਪਹਿਲੇ ਨੰਬਰ ਤੇ ਕਿਆ ਬਾਤਾਂ, ਕੱਦ ਕਾਠ ਦੇਖੋ ਜਮਾ, ਕਿਆ ਬਾਤਾਂ, ਜਿੰਦ ਜਾਣਾ ਤੇ ਹਲਕਾ ਜਿਹਾ ਆ ਗਿਆ ਕ੍ਰਾਸ ਇਹਦੇ ਵਿੱਚ ਹਨਾ।
ਹਾਂ ਬਾਈ ਜੀ, ਹਲਕਾ ਜਿਹਾ ਸਾਹੀਵਾਲ ਦਾ ਕਰਾਓ ਇਹਦੇ ਚ।
ਠੀਕ ਹੈ। ਦੁੱਧ ਫੈਟ ਵਾਲਾ ਦਊ ਜਮਾ।
ਹਾਂ, ਐਨ ਜਮਾ ਵੀਰੇ।
ਸੋ ਫਿਰ ਥਣ ਦੇਖੋ ਜਮਾ, ਕਿਆ ਬਾਤਾਂ, ਦੋ ਜਾਣੇ ਬਹਿ ਕੇ ਚੋਈ ਚੱਲਿਓ, ਬਾਲਟੀ ਝੱਗੋ ਝੱਗ ਕਰ ਦੇਣੇ ਕਰਮਾਂ ਨੇ। ਰਾਜੀ ਬਹੁਤ ਆ, ਪਲੀ ਪੁੜੀ ਵੀ। ਤੇ ਰੇਟ ਜਮਾ ਫਿਰ ਜਿਵੇਂ ਰੁੱਤ ਦੇ ਹਿਸਾਬ ਨਾਲ ਰੇਟ ਹੁਣ ਥੋੜਾ ਜਿਹਾ।
ਹਾਂ ਵੀਰੇ, ਜਮਾ ਵਾਜਬ ਰੇਟ ਹੋਣਗੇ, ਕਿਉਂਕਿ ਆਪਣੇ ਕੋਲ ਵਹਿੜਾਂ ਵੀਰੇ ਅਠਾਰਾਂ ਉੱਨੀ ਵਹਿੜਾਂ ਨੇ, ਆਪਾਂ ਵੇਚਣੀਆਂ ਨੇ।
ਠੀਕ ਹੈ, ਠੀਕ ਹੈ,
ਇਹ ਤੋਂ ਪੰਦਰਾਂ ਦਿਨ ਬਾਅਦ ਆਪਾਂ ਮਾਲ ਜ਼ਿਆਦਾ ਕਰਿਆ ਕਰਾਂਗੇ।
ਠੀਕ ਹੈ,
ਹੁਣ ਆਪਾਂ ਆਹ ਮਾਲ ਵੇਚ ਕੇ ਚਾਰ ਚਾਰ ਪੰਜ ਪੰਜ ਵੜਾਂ ਦੀ ਵੀਡੀਓ ਪਾਇਆ ਕਰਾਂਗੇ, ਕਿਉਂਕਿ
ਠੀਕ ਹੈ। ਸੋ ਵੀਰੋ ਪਹਿਲੇ ਨੰਬਰ ਤੇ ਦਿਖਾ ਦੀ ਨਗੀਨਾ ਆਪਾਂ ਜਾਵਾਂ।
ਮੈਂ ਕਿਹਾ ਟੌਪ ਹੀ ਆ ਬਾਈ ਪੂਰੀ, ਕਿਉਂਕਿ ਹੁਣ ਆਪਣੇ ਕੋਲ ਵੜਾਂ ਇਕੱਠੀਆਂ ਨੇ ਅੱਜ।
ਠੀਕ ਹੈ।
ਇਹ ਤੋਂ ਬਾਅਦ ਆਪਾਂ ਚਾਰ ਚਾਰ ਪੰਜ ਪੰਜ ਗਾਵਾਂ ਦੀ ਵੀਡੀਓ ਪਾਇਆ ਕਰਾਂਗੇ ਪੰਦਰਾਂ ਕੁ ਦਿਨ ਪੰਦਰਾਂ ਕੁ ਦਿਨ, ਕਿਉਂਕਿ ਸਾਰੇ ਜ਼ਿਮੀਂਦਾਰ ਭਰਾ ਵੀਰ ਹਾਂ ਖੇਤੀਬਾੜੀ ਜੁੜ ਜਾਂਦੇ ਨੇ।
ਮੰਨ ਲਾ ਕੰਮ ਰੋਕਦਾ ਨਹੀਂ, ਚੱਲੂਗਾ, ਖੇਤੀਬਾੜੀ ਜੁੜ ਜਾਣ। ਅੱਗੇ ਦੋ ਨੰਬਰ ਜਰਸੀ ਦੇਖਦੇ ਹਾਂ।
ਹਾਂ ਜਰਸੀ ਵੀਰ ਜੀ, ਸੂਆ ਦੂਜਾ ਕਹਿ ਕੇ ਦਿੱਤੀ ਆਪਾਂ ਨੂੰ ਮਾਲਕ ਨੇ, ਚਾਹੇ ਵੀਰ ਕੋਈ ਤੀਜਾ ਮੰਨ ਲਵੇ, ਪਰ ਦੂਜੇ ਹੀ ਲੱਗਦੀ ਆ ਦੇਖਣ ਨੂੰ।
ਠੀਕ ਹੈ। ਠੀਕ ਹੈ। ਪਰ ਥਣ ਬਾਹਲਾ ਭੈੜਾ ਲਈ ਫਿਰਦੀ ਇਹਦਾ।
ਮੈਂ ਕਿਹਾ ਥਣ ਥੁਣ ਚਵਾਈ ਦੀ ਪੂਰੀ ਓਕੇ ਆ ਵੀਰੇ। ਕੋਈ ਵੀ ਵੀਰ ਆਪਾਂ ਤੋਂ ਬਹਿੜ ਗੱਭਣ ਮੰਗਾਉਂਦਾ, ਆਪਣੀ ਥਣ ਲੇਵੇ ਦੀ, ਭਾਰ ਦੀ, ਬੁਖਾਰ ਦੀ ਫੁੱਲ ਗਾਰੰਟੀ ਹੋਊਗੀ।
ਠੀਕ ਹੈ। ਠੀਕ ਹੈ।
ਮਤਲਬ ਦੁੱਧ ਆ ਜਿਹੜਾ, ਦੁੱਧ ਦੀ ਆਪਾਂ ਕੋਈ ਵੀ ਗਾਰੰਟੀ ਨਹੀਂ ਦਿੰਦੇ ਵੀਰੇ, ਕਿਉਂਕਿ ਜਿਹੜੀ ਆਪਾਂ ਨੂੰ ਫਾਰਮਰ ਦੱਸਦਾ ਆਪਾਂ ਉਹੀ ਦੱਸਦੇ ਹਾਂ ਹਨਾ।
ਠੀਕ ਹੈ। ਸੋ ਤੁਰਦੀ ਦੇਖੋ ਮੱਲਾ ਵਾਂਗੂ, ਜਿਵੇਂ ਕਹਿੰਦੇ ਹੁੰਦੇ ਦਾਰੂ ਗੱਲਾਂ ਨੂੰ ਤੇ ਘਿਓ ਮੱਲਾਂ ਨੂੰ, ਉਹੀ ਗੱਲ ਇਹਨੂੰ, ਜਿੰਨਾ ਇਹਨੂੰ ਪਾਲੋਗੇ ਓਨਾ ਹੀ ਕੱਢ ਦੂ ਦੁੱਧ ਇਹ।
ਉਹਨਾਂ ਹੀ ਕੱਢ ਦੂਗੀ ਵੀਰੇ,
ਤੇ ਥਣ ਬਾਹਲਾ ਭੈੜਾ ਲੱਗਿਆ, ਜਿਵੇਂ ਨਵਾਂ ਥਾਣੇਦਾਰ ਆ ਕੇ ਰੋਹ ਮਾਰਦਾ ਹੁੰਦਾ, ਦਬਕਾ ਕਾਇਮ ਕਰ, ਉਹ ਜੇ ਵਾ ਵੀ ਚੋਲੋ ਆ ਜਾਓ ਥੱਲੇ ਬਹਿ ਜਾਓ ਹਨਾ, ਰੰਗਿਆ ਕਰੂ ਟਾਈਮ ਤੇ, ਰੰਗਾਟ ਪੱਟ ਦਿਆ ਕਰੂ ਕੰਜ ਕਰਮ ਵਾਲੀ ਇਹ ਤਾਂ।
ਐਂ ਰੋਹ ਮਾਰਿਆ ਕਰੂਗੀ ਬਾਲਟੀ ਤੇ। ਹਾਂ ਬਸ
ਤੇ ਮਿਲਕ ਵੇਨ ਦੇਖ ਜਮਾ ਥੱਲੇ ਦੋ ਦੀ ਮੋਟਰ ਸਿੱਟੀ ਹੁੰਦਾ ਜਿਵੇਂ ਡੇਢ ਸੌ ਫੁੱਟ ਤੇ, ਉਹ ਦੇਖੋ ਥੱਲੇ ਮਿਲਕ ਵੇਨ ਜਾਗਦੀ ਪਈ ਆ, ਮੋਟੀ ਮੋਟੀ ਜਮਾ ਸਾਫ ਸੁਥਰੀ। ਤੇ ਜਿਹਨੂੰ ਕਹਿ ਦਿੰਦੇ ਆ ਜਿੰਦ ਜਾਨ ਵਾਲੀ ਜਰਸੀ, ਉਹ ਦਿਖਾਈ ਆ, ਵੀਹ ਕਿਲੋ ਹੀ ਮੰਨ ਕੇ ਲੈ ਲੇ ਬੰਦਾ।
ਮੈਂ ਕਿਹਾ ਵੀਹ ਕਿਲੋ ਵੀਰੇ ਓਕੇ ਦੇਊਗੀ ਜਮਾ।
ਠੀਕ ਹੈ। ਅੱਗੇ ਆਪਾਂ ਤਿੰਨ ਨੰਬਰ ਜਿਹੜੀ ਵੈੜ ਦੇਖੀ ਜਾਂਦੇ ਆ ਜੀ,
ਹਾਂ ਜੀ, ਜਰਸੀ ਆ ਕਾਫੀ ਕਲਰ ਚ ਬਾਈ ਜੀ।
ਕਾਫੀ ਕਲਰ 'ਚ ਜਰਸੀ ਤੇ ਹਲ ਹਲਕਾ ਜਿਹਾ ਕ੍ਰਾਸ ਹੈਗਾ ਜਮਾ।
ਹਾਂ ਜੀ, ਸਾਹੀਵਾਲ ਦਾ ਕ੍ਰਾਸ ਆ ਥੋੜਾ ਜਿਹਾ। ਹਾਂ ਜੀ, ਹਲਕਾ ਜਿਹਾ ਕ੍ਰਾਸ ਹੈਗਾ ਵੀਰੇ।
ਦੁੱਧ ਕਿੰਨਾ ਦੇ ਦੂਗੀ?
ਦੁੱਧ ਵੀਰੇ ਪੰਦਰਾਂ ਕਿਲੋ ਮੰਨ ਕੇ ਲੈ ਲੈ, ਪਹਿਲਣੀ ਆ।
ਪਹਿਲਾਂ ਪੰਦਰਾਂ ਕਿਲੋ।
ਹਾਂ ਜੀ।
ਸੋ ਵੀਰੋ ਚਾਹੇ ਛੋਲੇ ਪਾਲਿਓ, ਵੀਹ ਦਿੰਦੀ ਨਹੀਂ।
ਨਹੀਂ ਬਾਈ ਯਾਰ, ਜਿਹੜੀਆਂ ਛੋਟੀਆਂ ਵਹਿੜਾਂ ਹੁੰਦੀਆਂ ਵੀਰੇ ਪੰਦਰਾਂ ਸੋਲਾਂ ਹੀ ਦਿੰਦੀਆਂ, ਸਤਾਰਾਂ ਐਵੇਂ ਕਿਸੇ ਨੂੰ ਗੁੰਮਰਾਹ ਕਰਨ ਦਾ ਆਪਾਂ ਪਹਿਲਾਂ ਵੀ ਵੀਡੀਓ 'ਚ ਬੋਲਦੇ ਹੁੰਦੇ ਆ ਵੀ ਕਿਸੇ ਨੂੰ ਗੁੰਮਰਾਹ ਕਰਨ ਦਾ ਕੋਈ ਫਾਇਦਾ ਨਹੀਂ ਹਨਾ।
ਠੀਕ ਹੈ, ਕਿਉਂਕਿ ਇਹ ਤਾਂ ਆਪਣੀ ਦੁਕਾਨਦਾਰੀ ਆ, ਇੱਕ ਦਿਨ ਝੂਠ ਚੱਲ ਜਾਂਦਾ।
ਹਾਂ ਦੁਕਾਨਦਾਰੀ ਇਹ ਵੇਚ ਕੇ ਕੱਲ ਨੂੰ ਹੋਰ ਲਿਆਉਣੀਆਂ ਨੇ, ਇੱਕ 'ਚ ਬੋਲ ਲਾਂਗੇ ਕੱਲ ਨੂੰ ਫਿਰ ਦੁਬਾਰੇ ਕੌਣ ਲਊਗਾ ਆਪਾਂ ਤੋਂ।
ਠੀਕ ਹੈ। ਉਹ ਸੌ ਦਿਨ ਚੋਰ ਦਾ ਤੇ ਇੱਕ ਦਿਨ ਸਾਧ ਦਾ ਤਾਂ ਆਉਂਦਾ ਹੀ ਆ।
ਹਾਂ ਬਾਈ
ਸੋ ਉਹ ਗੱਲ ਆ, ਪੰਦਰਾਂ ਵਾਲੀ ਦਾ ਪੰਦਰਾਂ ਤੇ ਪੱਚੀ ਵਾਲੀ ਦਾ ਪੱਚੀ, ਵੀਹ ਵਾਲੀ ਦਾ ਵੀਹ ਹੈਗਾ।
ਬਸ
ਸੋ ਜਿਵੇਂ ਮੰਨ ਕੇ ਚਲੋ ਜਵਾਕ ਦੋ ਕਿਲੋ ਭਾਰੀ ਚੱਕ ਕੇ ਲੈ ਜਾਓ, ਵੀਹ ਕਿਲੋ ਚੱਕਦਾ ਨਹੀਂ ਉਹ।
ਕੀ ਹੁੰਦੀ ਹੈ ਨਾ ਗੱਲ, ਇੱਕ ਵੀਰ ਨਾ ਦੁੱਧ ਦੀ ਦੁੱਧ ਲੈਣ ਦੀ ਮਤਲਬ ਵਿਉਂਤ ਨਹੀਂ ਹੁੰਦੀ ਕਈ ਬਾਈਆਂ ਨੂੰ ਜਾਂ ਵੀਰਾਂ ਨੂੰ, ਕੋਈ ਵੀ ਮਾਲ ਲੈ ਜਾਂਦੇ ਆ ਸ਼ੌਕ ਨਾਲ, ਇੱਥੋਂ ਜਾਣ ਸਾਰੀ ਗਾਵਾਂ ਨੂੰ ਤੁੰਨ ਦਿੰਦੇ ਆ ਵੀ ਉਹਨਾਂ ਨੂੰ ਸੁੱਕਾ ਹਰਾ ਤੂੜੀ ਖਵਾਓ, ਚੋਕਰ ਪਾਓ, ਦਸ ਦਿਨ ਉਹਨਾਂ ਨੂੰ ਕੱਚਾ ਖਾਣਾ ਖਵਾਓ।
ਠੀਕ ਹੈ। ਸਾਂਭੋ ਦਸ ਦਿਨ ਗੌਰ ਕਰ, ਆਪਾਂ ਚਾਰ ਦਿਨ ਮੇਲੇ ਜਾਈਏ ਜੀ ਤਾਂ ਆਪਣਾ ਪੇਟ ਖਰਾਬ ਹੋ ਜਾਂਦਾ ਵੀ ਕੀ ਹੋ ਗਿਆ।
ਹਾਂ ਜਿਹੜੀ ਗੱਲ ਆ, ਹੁਣ ਆਹ ਬੱਚੀ ਆ ਵੀਰੇ, ਕਿੱਡੀ ਕੁਆਲਿਟੀ ਆ ਬੱਚੀ ਦੀ, ਆਪਾਂ ਜਿਹੜੀ ਚੌਥੇ ਨੰਬਰ ਤੇ ਦਿਖਾਉਣ ਲੱਗੇ ਆ।
ਠੀਕ ਹੈ।
ਅੱਜ ਆਪਣੇ ਕੋਲੇ ਤਿੰਨ ਦਿਨ ਇਹਨੂੰ ਸੂਈ ਨੂੰ ਹੋ ਗਏ, ਸੂਈ ਵੀ ਆ ਚੌਦਾਂ ਕਿਲੋ ਆਪਾਂ ਬੋਲੀ ਨਾਪ ਕੇ ਦੇ ਦਾਂਗੇ ਜਮਾਂ, ਚੌਦਾਂ ਕਿਲੋ ਸੱਤ ਕਿਲੋ ਟਾਈਮ ਦੀ।
ਸੂਈ ਵੀ ਆ, ਥੱਲੇ ਤੰਬੂ ਲਾਈ ਫਿਰਦੀ ਆ। ਸੱਤ ਕਿਲੋ, ਸੱਤ ਕਿਲੋ ਟਾਈਮ ਦੀ ਹਾਜ਼ਰ ਆ। ਹੁਣ ਸ਼ਾਮ ਦਾ ਟਾਈਮ ਆ।
ਹਾਂ ਹੁਣ ਇਹ ਬੱਚੀ ਆ ਵੀਹ ਕਿਲੋ ਦੁੱਧ ਕੱਢੂਗੀ, ਐ ਦੇਖ ਲੈ ਰੱਜੀ ਪੁੱਜੀ ਐ, ਜਿਵੇਂ ਕੋਈ ਬੰਦਾ ਕਹਿ ਸਕਦਾ ਵੀ ਇਹ ਸੂਈ ਆ ਭੁੱਖੀ ਖੜੀ ਆ।
ਬੱਚਾ ਕਿਹੜਾ ਇਹਦਾ?
ਉਹ ਬੈਠਾ ਬੱਚਾ ਵੀਰ ਇੱਧਰ ਪਰਲੇ ਪਾਸੇ, ਬੱਚਾ ਬੱਚਾ।
ਬੱਚਾ ਜਾਂ ਬੱਚੀ? ਤੇ ਥੱਲੇ ਲੇਵਾ ਦੇਖੋ ਕਰਮ ਵਾਲੇ ਦੇ, ਕਿਆ ਪਤਾ ਸ਼ਾਮ ਦਾ ਟਾਈਮ ਆ, ਕਹਿੰਦੀ ਆ ਬਾਲਟੀ ਧਰ ਲਓ ਥੱਲੇ। ਤੇ ਆਹ ਦੇਖੋ ਜਮਾ ਕਿਆ ਪਤਾ ਪੁੱਤਾਂ ਵਾਲੀ ਖੁਰਕੂ ਪੜਦੀ ਫਿਰਦੀ ਆ ਜਮਾ। ਤੇ ਚੋਣ ਚਾਣ ਭਲਾ ਥੋੜ੍ਹਾ ਜਿਹਾ ਹੈਗੇ ਹਾਲੇ ਹਨਾ।
ਹਾਂ ਵੀਰੇ ਭਾਲਾਂ ਹੈਗੀਆਂ ਨੇ, ਥੋੜਾ ਜਿਹਾ ਥਾਣੇ ਦਾ ਮਸ਼ੀਨੀ ਰਹੂਗਾ, ਫਾਰਮ ਵਾਲੇ ਵੀਰ ਨੂੰ ਪੂਰਾ ਟੌਪ ਆ ਮਤਲਬ।
ਠੀਕ ਹੈ।
ਸੋ ਲੇਵਾ ਦੇਖੋ ਕਰਮ ਵਾਲੇ ਦਾ, ਕਿਆ ਬਾਤ ਆ ਸਾ।
ਬਾਕੀ ਚੋਣ ਨੂੰ ਵਧੀਆ ਬੱਚੀ ਨਿਕਲੂਗੀ ਪੂਰੀ ਟੌਪ। ਜਿਵੇਂ ਹੁਣ ਇਹੋ ਜਿਹੀ ਬੱਚੀ ਆ, ਵੀਰ ਲੈ ਜਾਂਦਾ ਜੇ ਜਾ ਕੇ ਕਿਸੇ ਨੇ ਸਾਂਭ ਹੀ ਨਾ ਕਰੀ, ਫੇਰ ਭਰਾਵਾ ਚੌਦਾਂ ਤੋਂ ਬਾਰਾਂ ਤੇ ਆ ਜੂਗੀ, ਨਹੀਂ ਵੀਹ ਕਿਲੋ ਕੱਢੂ
ਹੁਣ ਇਹਨੂੰ ਖਾਲੀ ਕਰ ਤੜਕੇ ਖਾਲੀ ਕਰਤੀ ਸੀ ਐਮ।
ਐਨ ਬਿਲਕੁਲ ਵੀਰੇ। ਆਪਾਂ ਹੱਥਾਂ ਤੜਕੇ ਬਹਿਣਾ ਬਿਲਕੁਲ ਨਿਚੋੜਦੇ ਆ।
ਠੀਕ ਹੈ। ਤੇ ਅੱਗੇ ਆਪਾਂ ਦੇਖੀਏ ਇੱਧਰ ਸਾਹੀਵਾਲ ਆ ਗਈ ਹਨਾ।
ਹਾਂ ਬਾਈ, ਸਾਹੀਵਾਲ ਵੀ ਪਲੂਣ ਆ ਜੀ, ਸੂਈ ਵੀ ਆ ਵੀਰੇ, ਸੂਈ ਵੀ ਆ।
ਪਲੂਣ ਕਿਆ ਜਾਂ ਲੈਂਦੀ ਹੈ ਇਹ? ਸੂਈ ਵੀ ਹੈ ਇਹ।
ਹਾਂਜੀ, ਬਿਲਕੁਲ ਸੰਧੀ ਸੀਲ, ਬੱਚਾ ਛੱਡ ਕੇ ਜਿਵੇਂ ਮਰਜ਼ੀ ਭੈਣ ਭਰਾ ਕੋਈ ਵੀ ਚੋ ਸਕਦਾ ਹੈ ਇਹਨੂੰ।
ਠੀਕ ਹੈ। ਕਿੰਨਾ ਕੁ ਦੁੱਧ ਆ ਹੁਣ ਥੱਲੇ ਦੇ?
ਵੀਰੇ ਇਹਦੇ ਬਾਰਾਂ ਕਿਲੋ ਦੁੱਧ ਜਮਾ ਤਿਆਰ, ਐਵੇਂ ਕਹਣ ਨੂੰ ਮੱਥੇ ਤੇ ਚੌਦਾਂ ਕਹਾ ਲਓ, ਪੰਦਰਾਂ ਕਹਾ ਲਓ।
ਛੇ, ਪਰ ਨਿਬੜੂ ਛੇ ਹੀ ਦੇਊਗੀ।
ਹਾਂ, ਛੇ ਕਿਲੋ ਇਹ ਨਿਬੜੂਗਾ, ਮਤਲਬ ਇਹ ਨਹੀਂ ਹੈਗਾ ਵੀ ਛੇ ਕਿਲੋ ਦਾ ਸਾਢੇ ਚਾਰ ਕਿਲੋ ਰਹਿ ਜਾਊਗਾ।
ਤੇ ਭਾਅ ਫਿਰ ਵੱਧਦਾ ਉਹ
ਹਾਂ, ਭਾਅ ਵੀਰੇ ਵਾਜਬ ਹੋਣਗੇ ਜਮਾ, ਕਿਉਂਕਿ ਆਪਾਂ ਬਹਿਣਾ ਵੇਚਣੀਆਂ ਨੇ, ਪੱਲਿਓਂ ਪਾ ਕੇ ਕਿਸੇ ਨੂੰ ਦਿੰਦੇ ਨਹੀਂ, ਨਫਾ ਆਪਾਂ ਲੈਂਦੇ ਨਹੀਂ ਐਤਕੀ ਮਾਲ ਚ, ਕਿਉਂਕਿ ਕੀ ਗੱਲ ਆ ਵੀ ਮਾਲ ਆ ਜ਼ਿਆਦੇ, ਇਸ ਕਰਕੇ ਹਾਂ ਸੇਲ ਹੀ ਕਰਨਾ ਆਪਾਂ ਮਾਲ, ਬਸ ਐ ਵੀ ਕੋਈ ਵੀਰ ਨੂੰ ਨਾਰਾਜ਼ ਕਰਕੇ ਨਹੀਂ ਮੋੜਦੇ।
ਵੇਚਦੀ ਹੈ। ਠੀਕ ਹੈ। ਕਿੰਨਾ ਦੁੱਧ ਮੰਨ ਕੇ ਬੰਦਾ ਪੈਸੇ ਲਾਵੇ ਇਹਦੇ?
ਇਹਨੂੰ ਵੀਰੇ ਪੰਦਰਾਂ ਸੋਲਾਂ ਕਿਲੋ ਮੰਨ ਕੇ ਲਾ ਲਵੇ, ਕਿਉਂਕਿ ਅੱਜ ਦੇ ਡੇਢ ਲੱਖ ਵਾਲੀ ਮੈਂਸ ਪਾਉਂਦੀ ਹੈ ਪੰਦਰਾਂ ਸੋਲਾਂ ਕਿਲੋ।
ਜਾਇਜ਼ ਗੱਲ ਆ। ਤੇ ਅੱਗੇ ਨਾਲ ਖੜੀ ਹੈ ਜਿਹੜੀ
ਜਰਸੀ ਕਾਫੀ ਕਲਰ ਵੀਰੇ, ਇਹ ਵੀ ਸੂਈ ਸਵਾਈ ਤਿੰਨ ਦਿਨਾਂ ਦੀ।
ਸੂਈ ਵੀ ਹੈ, ਕਾਫੀ ਕਲਰ ਬਹੁਤ ਘੱਟ ਮਿਲਦਾ ਹਨਾ।
ਹਾਂ, ਬਹੁਤ ਚੰਗੀ ਆ ਵੀਰੇ, ਬੋਡੀ weight ਚਮਕ ਚੁਮਕ ਵੱਛੀ ਜਾ ਦੇਖ ਲਾ, ਬੰਨੇ ਵਿੱਚ ਵੀਡੀਓ ਬਣਾਈ ਜਾਂਦੇ ਆ, ਐ ਚਮਕਦੀ ਆ।
ਲਾਟ ਰੰਗ। ਦੁੱਧ ਕਿੰਨਾ ਹੁਣ ਚੋਣ ਵਾਲਾ
ਚੋਣ ਵਾਲਾ ਦੁੱਧ ਵੀਰੇ ਥੱਲੇ ਚੌਦਾਂ ਕਿਲੋ ਜਮਾ ਤਿਆਰ, ਸੱਤ ਕਿਲੋ ਟਾਈਮ ਦਾ ਨਿਬੜੂਗਾ।
ਤੇ ਕਿੰਨਾ ਕੁ ਦੇ ਦੂਗੀ ਇਹ ਚੋਣ ਚ?
ਇਹ ਵੀਹ ਕਿਲੋ ਦੁੱਧ ਦੇ ਦੂਗੀ ਵੀਰੇ ਐਨ ਸੋਲਾਂ ਜਮਾ।
ਇੱਕ ਨੰਬਰ।
ਕੋਈ ਵੀ ਵੀਰ ਆਨਲਾਈਨ ਮੰਗਾਉਣੀ ਚਾਹੁੰਦਾ ਹੋਵੇ, ਆਪਣੀ ਥਾਣੇ ਦੀ ਫੁੱਲ ਗਾਰੰਟੀ ਹੋਊਗੀ।
ਠੀਕ ਹੈ, ਠੀਕ ਹੈ। ਰਾਜੀ ਸਮੀ ਬਣੀ ਵੀ ਹਨਾ,
ਹਾਂ, ਪੂਰੀ ਰਾਜੀ ਸਮੀ ਪਲੀ, ਬੱਚਾ ਮੰਗ ਰਿਹਾ ਜੀ।
ਬੱਚਾ ਇਹਦੇ ਮਗਰ। ਤੇ ਐਂਡ ਤੇ ਜਰਸੀ ਦੇਖੀਏ ਨੇ,
ਮੈਂ ਕਿਹਾ ਜਰਸੀ ਕਾਹਦੀ ਆ, ਤੋਹਫਾ ਹੀ ਆ।
ਇਹ ਕੀ ਹਿਸਾਬ ਕਿਤਾਬ ਇਹਦਾ?
ਇਹ ਵੀਰੇ ਇਹਦੇ ਪੰਦਰਾਂ ਦਿਨ ਬਾਕੀ ਨੇ।
ਬਣੂ ਬਾਹਲੀ ਇਹਦਾ ਹਨਾ।
ਬੜਾ ਲੇਵਾ ਭੈੜਾ ਹੋ ਗਈ, ਬਹੁਤ ਝੱਟ ਝੁੱਟ ਚੰਗਾ ਬੱਚੀ ਨੂੰ।
ਸਬਰ ਜਿਵੇਂ ਉਹ ਕਹਿੰਦੇ ਬੰਬ ਆ ਗਿਆ, ਬੰਬ ਆ ਗਿਆ, ਉਹ ਚੀਜ਼ ਬਣੂ ਹਨਾ।
ਇਹਦਾ ਮੈਂ ਕਿਹਾ ਜਮਾ ਬੰਬੀ ਆ ਬਸ।
ਫਿਰ ਭਾਅ ਵੱਧ ਹੋਊ ਅੱਜ ਇਹਦਾ।
ਮੈਂ ਕਿਹਾ ਭਾ ਜਮਾ ਬਾਜ।
ਇੰਨੀ ਗੱਲ ਆ ਵੀ ਜਿਹੜਾ ਬੰਦਾ ਘਰੋਂ ਲੈ ਗਿਆ ਉਹਨੂੰ ਵਪਾਰ ਕਰਨ ਲਾਉਣਾ ਆਪਾਂ।
ਮੈਂ ਕਿਹਾ ਵਪਾਰ ਕਰੂੰਗਾ ਇਹਨੂੰ ਲਿਜਾ ਕੇ।
ਜਾਇਜ਼ ਗੱਲ ਆ ਜਮਾ। ਤੇ ਦੁੱਧ ਕਿੰਨਾ ਮੰਨ ਕੇ ਲੈਵੇ? ਧੋਰੀ ਬਾਹਰ ਇਹਨੂੰ ਮਾੜਾ ਕੱਚੀ ਆ ਕੱਲੀ। ਸੋ ਵਿੱਚ ਜਿਹੜੇ ਵੀਰ ਕਹਿੰਦੇ ਵੀ ਸਾਡਾ ਅਸੀਂ ਬੈੜ ਲੈ ਲਈ ਸੂਈ ਵੀ ਦੁੱਧ ਐਂ ਲੱਗਿਆ ਉਹ ਲੱਗਿਆ, ਤੁਸੀਂ ਗੱਭਣ ਇੱਕ ਵਾਰੀ ਲੈ ਕੇ ਦੇਖੋ ਤੇ ਮੁੜ ਕੇ ਜਿੱਦੇ ਤਿਆਰ ਹੋ ਗਈ ਫੋਨ ਮੈਨੂੰ ਲਾ ਲਿਓ, ਦੇਖਿਓ ਪੜਾਕੇ ਪੈਂਦੇ, ਠਾਹ ਠਾਹ ਗੋਲੀਆਂ ਚੱਲਣਗੀਆਂ ਇਸ ਤੋਂ ਬਾਅਦ ਜਿਵੇਂ ਤਾਹਾਂ ਜਾ ਕੇ ਚੱਲਦੀਆਂ। ਜਦੋਂ ਇੰਨੀ ਆਪਾਂ ਕੱਚੀ ਲੈਣਾ ਚਾਹੀਦੀ ਦਸ ਪੰਦਰਾਂ ਹਜ਼ਾਰ ਵੱਧ ਹੀ ਆ।
ਬਾਈ ਘੱਟੋ ਘੱਟ ਵੀਹ ਹਜ਼ਾਰ ਰੁਪਿਆ ਇਹ ਬੱਚੀ ਦੇ ਵਿੱਚ ਵੀਹ ਹਜ਼ਾਰ ਰੁਪਿਆ ਨਫਾ ਗਾ ਆਪਾਂ, ਪਰ ਵੀਰ ਨੇ ਜਿਹੜੇ ਨੇ ਲੈ ਕੇ ਜਾਣੀ ਹੋਈ ਬਸ ਦੋ ਹਜ਼ਾਰ ਨਾਲ ਦੇ ਦੇਣੀ ਆ।
ਜਾਇਜ਼ ਗੱਲ ਆ। ਥਣ ਓਕੇ ਆ।
ਮੈਂ ਕਿਹਾ ਸੋਨਾ, ਹਾਂ, ਲੇਵੇ ਦੀ ਫੁੱਲ ਗਾਰੰਟੀ ਹੋਊਗੀ ਆਪਣੀ।
ਸੋ ਐਂਡ ਤੇ ਆਪਾਂ ਦਿਖਾਤੀ ਬੈੜ ਚੰਗੀ ਆ, ਜਿੰਦ ਜਾਨ ਸਾਫ ਸੁਥਰੀ, ਭਾਅ ਵੀ ਚੰਗਾ ਹੋਊਗਾ ਪੂਰਾ ਇਹਦਾ ਵਧੀਆ। ਇੰਨੀ ਗੱਲ ਜੱਟ ਦਾ ਦਾਅਵਾ ਜਾਵਾਂ, ਜਿੱਦੇ ਤਿਆਰ ਹੋਊਗੀ ਮੈਂ ਹੀ।
ਇਹ ਜਾ ਕੇ ਇੱਕ ਕਿਲੋ ਘੱਟ।
ਇੰਜੈਕਸ਼ਨ ਦਾ ਖਾ ਗਈ ਨਾ।
ਮਾੜਾ ਨਾਲ ਖੜੀਏ ਤੇ ਕੱਦ ਦੇਖ ਲਈਏ।
ਕੱਦ ਪੂਰਾ ਦੇਖ ਲੈ ਬਾਈ।
ਤੂੰ ਮੈਨੂੰ ਪਤਾ ਭਾਅ ਛੋਟਾ ਕਰੇਗਾ, ਅਗਲਾ ਕਹੂ ਖਾਣੀ ਛੋਟੀ ਹੈ ਵੈੜ ਇਹ।
ਮੈਂ ਕਿਹਾ ਕੱਦ ਪੂਰਾ ਟੌਪਰ।
ਠੀਕ ਹੈ, ਤੀਪਾ ਜੂ ਪਾਉਕੇ ਆ।
ਮੈਂ ਕਿਹਾ ਥਣਾਂ ਦੀ ਫੁੱਲ ਗਾਰੰਟੀ।
ਤੇ ਨੰਬਰ ਬੋਲ ਜੀ ਆਪਣਾ।
ਅਠਾਨਵੇਂ ਇੱਕ ਤਿੰਨ ਪੰਜ ਉਨਾਹਠ ਇੱਕ ਸੌ ਸੱਤ ਵੀਰੇ।
ਜਿਹੜਾ ਆ ਗਿਆ ਜਾਣ ਦੇਣਾ ਨਹੀਂ।
ਮੈਂ ਕਿਹਾ ਵੀਰ ਬਣ ਕੇ ਹੱਥ ਬੰਨ੍ਹ ਕੇ ਬੇਨਤੀ ਆ, ਬਸ ਬਹਿਣਾ ਦਾ ਜਿਹੜੇ ਮੁੱਲ ਕਰਾਂਗੇ ਨਾ, ਬਸ ਹਜ਼ਾਰ ਪੰਜ ਸੌ ਵਾਲੀ ਕੱਚ ਵਾਲੀ ਕਰਾਂਗੇ।
ਜਾਇਜ਼ ਗੱਲ ਆ। ਸੋ ਵੀਰੋ ਨਵਾਂ ਨਵੀਂ ਮੂਰਤ ਕਰੀ ਆ ਵੀਰ ਨੇ ਵਾਲੇ ਕਰਨੀ ਆ ਨਵੇਂ ਨੌਰੇ ਦੇ ਵਿੱਚ, ਕਹਿੰਦਾ ਬਸ ਮੰਨ ਕੇ ਚਲੋ ਬੌਣੀ ਕਰਨੀ ਆ ਆਪਾਂ ਹਨਾ।
ਹਾਂ, ਬੌਣੀ ਕਰਨੀ ਆ ਬਸ ਇੱਧਰ।
ਜਾਇਜ਼ ਗੱਲ ਆ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਊਚ ਨੀਚ ਬੋਲੀ ਕੀ।
ਬਾਕੀ।